ਮਾਤਾ ਵੈਸ਼ਨੋ ਦੇਵੀ ਦੇ ਯਾਤਰੀਆਂ ਨੂੰ ਰਾਹਤ ਦਿੰਦੇ ਹੋਏ ਰੇਲਵੇ ਨੇ ਜੰਮੂ ਟਾਟਾ ਨਗਰ ਅਤੇ ਜੰਮੂ ਸੰਬਲਪੁਰ ਐਕਸਪ੍ਰੈਸ ਟ੍ਰੇਨਾਂ ਦਾ ਸੰਚਾਲਨ ਇੱਕ ਵਾਰ ਫਿਰ ਤੋਂ ਜੰਮੂ ਤਵੀ ਸਟੇਸ਼ਨ ਤੱਕ ਸ਼ੁਰੂ ਕਰ ਦਿੱਤਾ ਹੈ। ਫਿਲਹਾਲ ਇਹਨਾਂ ਟ੍ਰੇਨਾਂ ਤੇ ਸਿਰਫ ਅੰਮ੍ਰਿਤਸਰ ਸਟੇਸ਼ਨ ਤੱਕ ਹੀ ਜਾਂਦੀਆਂ ਹਨ। ਜੰਮੂ ਡਿਵੀਜ਼ਨ ਦੇ ਜੰਮੂ ਯਾਰਡ ਦੇ ਵਿੱਚ ਚੱਲ ਰਹੇ ਰੀਮਾਡਲਿੰਗ ਦੇ ਕੰਮ ਦੇ ਕਾਰਨ ਪਹਿਲਾਂ ਇਹਨਾਂ ਟ੍ਰੇਨਾਂ ਦਾ ਰੂਟ ਬਦਲਿਆ ਗਿਆ ਸੀ। ਲਗਭਗ ਸਾਢੇ ਪੰਜ ਮਹੀਨਿਆਂ ਦੇ ਬਾਅਦ ਯਾਤਰੀਆਂ ਨੇ ਰਾਹਤ ਦਾ ਹੁਣ ਸਾਹ ਲਿਆ, ਕਿਉਂਕਿ ਦੋਵੇਂ ਟ੍ਰੇਨਾਂ ਹੁਣ ਜੰਮੂ ਤਵੀ ਤੱਕ ਚਲਾਈਆਂ ਜਾ ਰਹੀਆਂ ਹਨ। ਜੰਮੂ ਡਿਵੀਜ਼ਨ ਦੇ ਵਿੱਚ ਰੀਮਾਡਲਿੰਗ ਦੇ ਕਾਰਨ ਰੇਲਵੇ ਨੇ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਤੋਂ ਟ੍ਰੇਨ ਨੰਬਰ ਅਠਾਰਾਂ ਤਿੰਨ ਸੌ ਨੌਂ ਅਤੇ ਅਠਾਰਾਂ ਤਿੰਨ ਸੌ ਦਸ ਜਬ ਸੰਬਲਪੁਰ ਐਕਸਪ੍ਰੈਸ ਅਤੇ ਅਠਾਰਾਂ ਇੱਕ ਸੌ ਇੱਕ, ਅਠਾਰਾਂ ਇੱਕ ਸੌ ਦੋ ਟਾਟਾ ਨਗਰ ਜੰਮੂ ਤਵੀ ਐਕਸਪ੍ਰੈਸ ਦਾ ਰੂਟ ਬਦਲ ਦਿੱਤਾ ਸੀ। ਇਸ ਤੋਂ ਬਾਅਦ ਇਹ ਟ੍ਰੇਨਾਂ ਸਿਰਫ ਅੰਮ੍ਰਿਤਸਰ ਤੱਕ ਹੀ ਚੱਲ ਰਹੀਆਂ ਸਨ, ਕਿਉਂਕਿ ਇਹ ਟ੍ਰੇਨ ਅੰਮ੍ਰਿਤਸਰ ਤੋਂ ਅੱਗੇ ਨਹੀਂ ਜਾ ਰਹੀ ਸੀ। ਇਸ ਲਈ ਯਾਤਰੀਆਂ ਨੂੰ ਜੰਮੂ ਜਾਣ ਦੇ ਲਈ ਅੰਮ੍ਰਿਤਸਰ ਤੋਂ ਰੇਲ ਗੱਡੀਆਂ ਬਦਲਣੀਆਂ ਪੈਂਦੀਆਂ ਸਨ। ਜਿਵੇਂ ਹੀ ਰੀਮਾਡਲਿੰਗ ਦਾ ਕੰਮ ਪੂਰਾ ਹੋਇਆ, ਰੇਲਵੇ ਨੇ ਹੁਣ ਦੋਵਾਂ ਟ੍ਰੇਨਾਂ ਨੂੰ ਦੁਬਾਰਾ ਜੰਮੂ ਤਵੀ ਸਟੇਸ਼ਨ ਤੱਕ ਚਲਾਉਣਾ ਸ਼ੁਰੂ ਕਰ ਦਿੱਤਾ ਹੈ। ਸੰਬਲਪੁਰ ਐਕਸਪ੍ਰੈਸ ਅਤੇ ਟਾਟਾ ਨਗਰ ਜੰਮੂ ਤਵੀ ਐਕਸਪ੍ਰੈਸ ਹਫ਼ਤੇ ਦੇ ਵੱਖ-ਵੱਖ ਦਿਨਾਂ ਦੇ ਵਿੱਚ ਚਲਾਈਆਂ ਜਾਂਦੀਆਂ ਹਨ। ਸੰਬਲਪੁਰ ਐਕਸਪ੍ਰੈਸ ਇੱਕ ਦਿਨ ਚੱਲਦੀ ਹੈ ਅਤੇ ਟਾਟਾ ਨਗਰ ਐਕਸਪ੍ਰੈਸ ਦੂਜੇ ਦਿਨ। ਦੋਵਾਂ ਟ੍ਰੇਨਾਂ ਦੇ ਆਉਣ ਅਤੇ ਜਾਣ ਦਾ ਸਮਾਂ ਇੱਕੋ ਜਿਹਾ ਹੈ। ਇਹ ਦੋਵੇਂ ਟ੍ਰੇਨਾਂ ਸਵੇਰੇ ਪੰਜ ਵੱਜ ਕੇ ਬਾਰਾਂ ਮਿੰਟ ਤੇ ਰਾਤ ਦਸ ਦਸ ਵਜੇ ਦੋ ਮਿੰਟ ਲਈ ਸੋਨੀਪਤ ਸਟੇਸ਼ਨ ਤੇ ਰੁਕਦੀਆਂ ਹਨ। ਹੁਣ ਕਿਉਂਕਿ ਟ੍ਰੇਨਾਂ ਜੰਮੂ ਤੱਕ ਚੱਲਣਗੀਆਂ, ਇਸ ਲਈ ਯਾਤਰੀਆਂ ਨੂੰ ਅੰਮ੍ਰਿਤਸਰ ਦੇ ਤੋਂ ਅੱਗੇ ਜਾਣ ਦੇ ਲਈ ਟ੍ਰੇਨਾਂ ਬਦਲਣ ਦੀ ਲੋੜ ਨਹੀਂ ਪਵੇਗੀ। ਇਸ ਸੰਬੰਧ ਵਿੱਚ ਉੱਤਰ ਰੇਲਵੇ ਦੇ ਮੁੱਖ ਲੋਕ ਸੰਪਰਕ ਅਧਿਕਾਰੀ ਹਿਮਾਂਸ਼ੂ ਸ਼ੇਖਰ ਉਪਾਧਿਆਇ ਨੇ ਦੱਸਿਆ ਕਿ ਜੰਮੂ ਡਿਵੀਜ਼ਨ ਦੇ ਵਿੱਚ ਕੰਮ ਚੱਲ ਰਿਹਾ ਸੀ, ਜੰਮੂ ਯਾਰਡ ਰੀਮਾਡਲਿੰਗ ਦਾ ਕੰਮ ਹੁਣ ਪੂਰਾ ਹੋ ਗਿਆ। ਹੁਣ ਸੰਬਲਪੁਰ ਐਕਸਪ੍ਰੈਸ ਅਤੇ ਟਾਟਾ ਨਗਰ ਜੰਮੂ ਤਵੀ ਐਕਸਪ੍ਰੈਸ ਨੂੰ ਜੰਮੂ ਤਵੀ ਤੱਕ ਵਧਾ ਦਿੱਤਾ ਗਿਆ। ਸੋ ਯਾਤਰੀਆਂ ਨੂੰ ਹੁਣ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਯਾਤਰੀ ਹੁਣ ਇਹਨਾਂ ਟ੍ਰੇਨਾਂ ਰਾਹੀਂ ਸਿੱਧੇ ਜੰਮੂ ਤੱਕ ਆ ਸਕਦੇ ਹਨ। ਤਾਂ ਹੁਣ ਮਾਤਾ ਵੈਸ਼ਨੋ ਦੀ ਯਾਤਰਾ ਹੁਣ ਹੋ ਗਈ ਹੈ ਆਸਾਨ, ਤੇ ਤੁਸੀਂ ਵੀ ਜਾ ਸਕਦੇ ਹੋ ਹੁਣ ਸਿੱਧੇ ਤਰੀਕੇ ਮਾਤਾ ਵੈਸ਼ਨੋ ਦੀ ਦੇਵੀ ਦੇ ਦਰਸ਼ਨ ਕਰਨ ਦੇ ਲਈ।